ਕੈਨੇਡਾ ਦੇ ਵਿੱਚ ਪੰਜਾਬੀ ਨੌਜਵਾਨ ਵੱਲੋਂ ਪੰਜਾਬੀਆਂ ਦਾ ਜਿਹੜਾ ਮਾਣ ਉਹ ਵਧਾ ਦਿੱਤਾ ਗਿਆ ਹੈ। ਪੰਜਾਬੀਆਂ ਨੂੰ ਹਰਦੀਪ ਸਿੰਘ ਦੇ ਉੱਤੇ ਹੁਣ ਮਾਣ ਬਹੁਤ ਹੋਣਾ ਚਾਹੀਦਾ ਹੈ। ਕੈਨੇਡਾ ਦੇ ਵਿੱਚ ਜਿੱਥੇ ਪੰਜਾਬੀ ਨੌਜਵਾਨਾਂ ਤੇ ਇਲਜ਼ਾਮ ਲੱਗਦੇ ਸਨ ਕਿ ਪੰਜਾਬੀ ਨੌਜਵਾਨਾਂ ਨੇ ਬੜਾ ਖੋਰੂ ਪਾ ਰੱਖਿਆ ਹੈ, ਕੈਨੇਡਾ ਦੇ ਵਿੱਚ ਬੜਾ ਗੰਦ ਪਾ ਰੱਖਿਆ ਹੈ, ਉੱਥੇ ਹੀ ਹਰਦੀਪ ਸਿੰਘ ਜੋ ਪੰਜਾਬ ਦਾ ਰਹਿਣ ਵਾਲਾ ਸੀ, ਕੈਨੇਡਾ ਦੇ ਵਿੱਚ ਹੁਣ ਰਹਿੰਦਾ ਸੀ, ਉੱਥੇ ਟੈਕਸੀ ਚਲਾਉਂਦਾ ਸੀ ਤੇ ਉਹਨੇ ਪੰਜਾਬੀਆਂ ਦਾ ਜਿਹੜਾ ਸਿਰ ਹੈ, ਜਿਹੜਾ ਮਾਣ ਹੈ, ਉਹ ਹੁਣ ਵਧਾ ਦਿੱਤਾ ਗਿਆ ਹੈ। ਕੈਨੇਡਾ ਦੇ ਵਿੱਚ ਹਰਦੀਪ ਸਿੰਘ ਜੋ ਕਿ ਟੈਕਸੀ ਚਲਾਉਂਦਾ ਸੀ, ਉਸ ਦੀ ਟੈਕਸੀ ਦੇ ਵਿੱਚ ਇੱਕ ਪ੍ਰੈਗਨੈਂਟ ਲੇਡੀ ਬੈਠਦੀ ਹੈ। ਉਸ ਤੋਂ ਬਾਅਦ ਉਹਦਾ ਲੇਬਰ ਪੇਨ ਸ਼ੁਰੂ ਹੋ ਜਾਂਦਾ ਹੈ ਤੇ ਉਹ ਟੈਕਸੀ ਦੇ ਵਿੱਚ ਹੀ ਹਰਦੀਪ ਸਿੰਘ ਬੜੀ ਸੂਝ-ਬੂਝ ਨਾਲ ਉੱਥੇ ਬੱਚੇ ਦੀ ਡਿਲੀਵਰੀ ਕਰਾਉਂਦਾ ਹੈ ਤੇ ਟੈਕਸੀ ਨੂੰ ਸਹੀ ਸਲਾਮਤ ਹਸਪਤਾਲ ਦੇ ਵਿੱਚ ਲਿਜਾ ਕੇ ਉਹ ਮਾਂ ਬੱਚੇ ਨੂੰ ਉੱਥੇ ਦਾਖਲ ਵੀ ਕਰਵਾ ਦਿੰਦਾ ਹੈ। ਹਰਦੀਪ ਸਿੰਘ ਦਾ ਕਹਿਣਾ ਸੀ ਕਿ ਐਂਬੂਲੈਂਸ ਨੂੰ ਆਉਣ ਨੂੰ ਬਹੁਤ ਦੇਰ ਲੱਗਣੀ ਸੀ ਕਿਉਂਕਿ ਮਾਈਨਸ ਤੇਈ ਡਿਗਰੀ ਉੱਥੇ ਟੈਂਪਰੇਚਰ ਚੱਲ ਰਿਹਾ, ਬੜੀ ਫਿਸਲਣ ਵਾਲੀਆਂ ਸੜਕਾਂ ਨੇ। ਫਿਰ ਵੀ ਹਰਦੀਪ ਸਿੰਘ ਨੇ ਬੜੀ ਸੂਝ-ਬੂਝ ਤੇ ਬੜੇ ਧਿਆਨ ਨਾਲ ਟੈਕਸੀ ਚਲਾਈ, ਰਾਹ ਦੇ ਵਿੱਚ ਹੀ ਡਿਲੀਵਰੀ ਵੀ ਕਰਾਈ ਤੇ ਹਸਪਤਾਲ ਦੇ ਵਿੱਚ ਮਾਂ ਤੇ ਬੱਚੇ ਨੂੰ ਪਹੁੰਚਾਇਆ। ਦੱਸਿਆ ਜਾ ਰਿਹਾ ਹੈ ਕਿ ਮਾਂ ਤੇ ਉਹਦਾ ਬੱਚਾ ਹੁਣ ਪੂਰੇ ਤੰਦਰੁਸਤ ਨੇ, ਪੂਰੇ ਚੜ੍ਹਦੀ ਕਲਾ ਵਿੱਚ ਨੇ। ਹਰਦੀਪ ਸਿੰਘ ਨੇ ਬੜੇ ਸੂਝ-ਬੂਝ ਤੇ ਬੜੇ ਸਿਆਣਪ ਨਾਲ ਉੱਥੇ ਧਿਆਨ ਦਿੱਤਾ। ਹਰਦੀਪ ਸਿੰਘ ਦਾ ਵੀ ਇਹ ਕਹਿਣਾ ਸੀ ਕਿ ਮੈਂ ਕਦੇ ਇਦਾਂ ਦੀ ਮੇਰੇ ਨਾਲ ਘਟਨਾ ਨਹੀਂ ਹੋਈ, ਮੈਨੂੰ ਵੀ ਇਹ ਚੀਜ਼ ਪਹਿਲੀ ਵਾਰ ਕਰਨ ਨੂੰ ਹੋਇਆ, ਮੈਂ ਬੜਾ ਮਾਣ ਮਹਿਸੂਸ ਕਰ ਰਿਹਾ ਕਿ ਇਹ ਸੇਵਾ ਮੇਰੇ ਹਿੱਸੇ ਆਈ। ਪਰ ਹਰਦੀਪ ਸਿੰਘ ਦੀ ਇਹ ਤਾਰੀਫ ਕਰਨੀ ਬਣਦੀ ਹੈ ਕਿ ਇਸ ਸਮੇਂ ਦੇ ਵਿੱਚ ਜਦੋਂ ਬੰਦੇ ਬੜੀ ਸੂਝ-ਬੂਝ ਨਾਲ ਧਿਆਨ ਨਹੀਂ ਦੇ ਸਕਦੇ, ਉਸ ਟਾਈਮ ਬੰਦੇ ਬੜੇ ਸਟ੍ਰੈਸਡ ਹੋ ਜਾਂਦੇ ਨੇ, ਬੜਿਆਂ ਨੂੰ ਧਿਆਨ ਨਹੀਂ ਰਹਿੰਦਾ, ਪਰ ਹਰਦੀਪ ਸਿੰਘ ਨੇ ਬਹੁਤ ਧਿਆਨ ਦਿੱਤਾ, ਬਹੁਤ ਸੂਝ-ਬੂਝ ਨਾਲ ਉੱਥੇ ਡਿਲੀਵਰੀ ਵੀ ਕਰਾਈ ਟੈਕਸੀ ਦੇ ਵਿੱਚ ਹੀ।